ਇਸ ਸਟੇਜ ਉੱਤੇ ਬਿਰਾਜਮਾਨ ਸਾਡੇ ਪਾਰਟੀ ਦੇ ਤਰਨਤਾਰਨ ਦੇ ਕੈਂਡੀਡੇਟ ਕਰਨਬੀਰ ਸਿੰਘ ਬੁਰਜ ਸਾਹਿਬ, ਸਾਡੀ ਇਸ ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ, ਉਹਦੇ ਇਲੈਕਸ਼ਨ ਕੈਂਪੇਨ ਦੇ ਇੰਚਾਰਜ ਤੇ ਇਲੈਕਸ਼ਨ ਦੇ ਇੰਚਾਰਜ ਸਰਕਾਰੀਆ ਸਾਹਿਬ, ਸਾਡੇ ਫਾਰਮਰ ਮਿਨਿਸਟਰ ਸਾਹਿਬ, ਸਟੇਜ ਦੇ ਖੱਬੇ ਹੱਥ ਬੈਠੇ ਓਮ ਪ੍ਰਕਾਸ਼ ਸੋਨੀ ਜੀ, ਸਾਡੇ ਫਾਰਮਰ ਚੀਫ ਮਿਨਿਸਟਰ, ਪੰਜਾਬ ਦੇ ਡਿਪਟੀ ਚੀਫ ਮਿਨਿਸਟਰ, ਉਹਨਾਂ ਦੇ ਨਾਲ ਹੀ ਜੋਸ਼ੀ ਸਾਹਿਬ, ਫਾਰਮਰ ਮਿਨਿਸਟਰ ਸਾਹਿਬ, ਜਿਹੜੇ ਇਸ ਸ਼ਹਿਰ ਦੇ ਜੰਮਪਲ ਵੀ ਨੇ, ਉਹਨਾਂ ਦੇ ਨਾਲ ਸਰਦਾਰ ਪ੍ਰਗਟ ਸਿੰਘ ਜੀ, ਫਾਰਮਰ ਮਿਨਿਸਟਰ, ਸਾਡੇ ਨਜ਼ਦੀਕੀ ਸਾਥੀ, ਉਹ ਵੀ ਇੱਥੇ ਬਿਰਾਜਮਾਨ ਨੇ। ਸਾਡੇ ਬਲਾਕ ਕਾਂਗਰਸ ਦੇ ਮਾਝੇ ਦੀ ਕੀਤੀ ਹੈ, ਨਾਲ ਹੀ ਉਹਨਾਂ ਦੇ ਸਰ ਮਹਿੰਦਰ ਸਿੰਘ ਗਿੱਲ ਸਾਹਿਬ, ਸੰਤੋਖ ਸਿੰਘ ਭਲਾਈਪੁਰ ਸਾਹਿਬ, ਸਾਡੇ ਪਲਾਸੌਰ ਸਾਹਿਬ, ਤਨੇਜਾ ਜੀ, ਡਿੰਪਾ ਜੀ, ਜ਼ੀਰਾ ਸਾਹਿਬ, ਰਾਜਵੀਰ ਸਿੰਘ ਜੀ, ਸਾਰੇ ਅੱਜ ਇੱਥੇ ਬਰਾਬਰ। ਵੇਖੋ, ਗੱਲ ਇੱਕ ਮੋਟੀ ਗੱਲ ਸੁਣ, ਇਹ ਲੜਾਈ ਕਰਨਬੀਰ ਸਿੰਘ ਬੁਰਜ ਦੀ ਨਹੀਂ, ਇਹ ਲੜਾਈ ਹੈ ਉਹਨਾਂ ਤਾਕਤਾਂ ਦੇ ਵਿੱਚ ਜਿਹੜੀਆਂ ਤਾਕਤਾਂ ਪੰਜਾਬ ਨੂੰ ਸਥਿਰ ਕਰਨਾ ਚਾਹੁੰਦੀਆਂ ਨੇ, ਜਾਂ ਉਹਨਾਂ ਤਾਕਤਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨਾ ਚਾਹੁੰਦੀਆਂ ਨੇ, ਜਿਹੜੀਆਂ ਚਾਹੁੰਦੀਆਂ ਨੇ ਕਿ ਤੁਹਾਡਾ ਕਾਰੋਬਾਰ ਚੱਲ ਸਕੇ, ਤੁਸੀਂ ਆਪਣੇ ਪਰਿਵਾਰਾਂ ਨਾਲ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਸਵੇਰੇ ਤੇ ਰਾਤ ਵਧੀਆ ਤੁਸੀਂ ਗੁਜ਼ਾਰ ਸਕੋ। ਅਨਫੋਰਚੂਨੇਟਲੀ, ਬਦਕਿਸਮਤੀ ਦੇ ਨਾਲ ਇੱਥੇ ਅੱਜ ਸਾਰਿਆਂ ਨਾਲੋਂ ਵੱਡਾ, ਮੈਂ ਸਮਝਦਾ, ਅੱਜ ਤਰਨਤਾਰਨ ਜਿਹੜਾ ਇਹ ਟ੍ਰੈਂਡ ਸੈਟਰ ਹੋਏਗਾ ਪੰਜਾਬ 'ਚ ਕਿ ਅਸੀਂ ਕਿਸ ਕਿਸਮ ਦੀ ਰਾਜਨੀਤੀ ਅਗਲੇ ਸਾਲਾਂ ਦੇ ਵਿੱਚ ਪੰਜਾਬ ਚਾਹੁੰਦੇ। ਕੁਝ ਉਹ ਤਾਕਤਾਂ ਨੇ ਜਿਹੜੀਆਂ ਉਸੇ ਏਜੰਡੇ ਤੇ ਚੱਲੀਆਂ ਜਿੱਥੇ 15 ਸਾਲ ਸੰਤਾਪ ਪੰਜਾਬ ਨੇ ਭੋਗਿਆ, 35,000 ਤੋਂ ਵੱਧ ਪੰਜਾਬੀ ਸ਼ਹੀਦ ਹੋਇਆ, ਕਿਸੇ ਦੇ ਹੋਰ ਹੱਥੋਂ ਨਹੀਂ, 35,000 ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥੋਂ ਸ਼ਹੀਦ ਕਰਵਾਇਆ। ਇਹ ਸਟੇਜ ਉੱਤੇ ਬਹੁਤ ਸਾਰੇ ਉਹ ਪਰਿਵਾਰ ਅੱਜ ਤਸ਼ਰੀਫ ਫਰਮਾ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਸ਼ਹੀਦ ਕਰਵਾਏ ਨੇ। ਮੈਂ ਉਹਨਾਂ ਦੇ ਨਾਂ ਇੱਥੇ ਨਹੀਂ ਲੈਣਾ ਚਾਹੁੰਦਾ, ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖ ਸਕਦੇ ਹੋ। ਉਹ ਤਾਕਤਾਂ ਜਿਹੜੀਆਂ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨਾ ਚਾਹੁੰਦੀਆਂ ਨੇ ਤੇ ਕੁਝ ਇਹੋ ਜਿਹੀਆਂ ਫੋਰਸਸ ਨੇ ਦੇਸ਼ 'ਚ ਬੈਠੀਆਂ ਜਿਹੜੀ ਉਹਨਾਂ ਦੀ ਮਦਦ ਵੀ ਕਰਦੀ। ਪਹਿਲੇ ਤੇ ਤਰਨਤਾਰਨ ਦੇ ਲੋਕਾਂ ਨੇ, ਬੜੇ ਸੂਝਵਾਨ ਵੋਟਰਾਂ ਨੇ ਫੈਸਲਾ ਕਰਨਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਮਹਾਨ ਦੇਸ਼ ਦਾ ਹਿੱਸਾ ਰਹੇ। ਦੂਸਰੀ ਗੱਲ, ਜਿਹਦੀ ਗੱਲ ਪ੍ਰਧਾਨ ਜੀ ਨੇ ਜ਼ਿਕਰ ਕੀਤਾ, ਮੈਂ ਹੁਣੇ ਦੱਸਣਾ ਚਾਹੁੰਦਾ, ਕੱਲ੍ਹ ਰਾਤ ਬਟਾਲੇ ਸ਼ਹਿਰ 'ਚ, ਜਿਹੜਾ ਬਿਲਕੁਲ ਨੇੜੇ ਹੈ, ਦੀਵਾਲੀ ਤੋਂ ਪਹਿਲੇ ਦੋ ਲੋਕਾਂ ਨੇ ਆ ਕੇ ਅੰਨ੍ਹੇਵਾਹ ਗੋਲੀ ਚਲਾਈ। ਇਹ ਸੀਨ ਅਸੀਂ ਸਾਰੇ ਪੰਜਾਬ 'ਚ, ਕਿਉਂਕਿ ਤੁਹਾਡਾ ਦਾਸ ਜਿਹੜਾ, ਇਹ ਵੀ ਇੱਕ ਪ੍ਰਭਾਵਿਤ ਹੈ ਇਸ 15 ਸਾਲ ਦੀ ਉਹ ਜਿਹੜੀ ਮੂਵਮੈਂਟ ਸੀ। ਕੱਲ੍ਹ ਦੋ ਆਦਮੀ ਮਾਰ ਦਿੱਤੇ ਗਏ, 25 ਗੋਲੀਆਂ ਚਲਾਈਆਂ ਗਈਆਂ, ਛੇ ਬੰਦੇ ਫੱਟੜ ਕਰ ਦਿੱਤੇ ਗਏ ਨੇ। ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਛੇ-ਛੇ ਗੋਲੀਆਂ ਇੱਕ ਬੰਦੇ ਨੂੰ ਮਾਰੀਆਂ ਗਈਆਂ। ਸਾਰਾ ਬਟਾਲਾ ਅੱਜ ਬੰਦ ਹੈ। ਉਹ ਦਿਨ ਦੂਰ ਨਹੀਂ ਮੇਰੇ ਵੀਰੋ, ਮੇਰੀ ਗੱਲ ਸੁਣ ਲਓ, ਜਿੱਦਣ ਤਰਨਤਾਰਨ ਵੀ ਬੰਦ ਹੋਏਗਾ। ਇਹ ਫੈਸਲਾ ਹੁਣ ਤਰਨਤਾਰਨ ਦੇ ਲੋਕਾਂ ਨੇ ਲੈਣਾ ਹੈ। ਮੈਂ ਤਰਨਤਾਰਨ ਦੇ ਵਿੱਚ ਅਮਨ ਪਸੰਦ ਲੋਕਾਂ ਨੂੰ, ਜਿਹੜੇ ਪਿੰਡਾਂ ਵਿੱਚ ਬੈਠੇ ਨੇ, ਜਿਹੜੇ ਸ਼ਹਿਰ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਕਿਸ ਕਿਸਮ ਦਾ ਪੰਜਾਬ ਅਸੀਂ ਚਾਹੁੰਦੇ? ਕੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਸਾਡੇ ਤੋਂ ਫਿਰੌਤੀਆਂ ਲੈਂਦੇ ਨੇ, ਸਾਡੇ ਪਰਿਵਾਰਾਂ ਕੋਲੋਂ ਫਿਰੌਤੀਆਂ ਲੈਂਦੇ ਨੇ, ਕੀ ਉਸ ਕਿਸਮ ਦਾ ਰਾਜ ਉਸ ਪਾਰਟੀ ਨੂੰ? ਮੈਨੂੰ ਅਫਸੋਸ ਹੈ, ਇੱਕ ਪਾਰਟੀ ਜਿਹੜਾ ਬੜਾ ਵੱਡਾ ਪਿਛੋਕੜ ਹੈ, ਉਹਨਾਂ ਨੇ ਇਸ ਕਿਸਮ ਦੇ ਕੈਂਡੀਡੇਟ ਚੁਣੇ ਨੇ। ਤੋ ਇਹ ਇੱਕ ਅੱਜ ਟ੍ਰੇਲਰ ਹੈ ਆਂਦੇ ਸਾਲਾਂ ਦਾ। ਤਰਨਤਾਰਨ ਦੀ ਜ਼ਿਮਨੀ ਚੋਣ ਆਉਣ ਵਾਲਾ ਫਿਊਚਰ ਪੰਜਾਬ ਦਾ ਤੈਅ ਕਰੇ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ, ਮੈਂ ਨਿਰਾ ਤਰਨਤਾਰਨ ਨੂੰ ਅਪੀਲ ਨਹੀਂ ਕਰਦਾ, ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ, ਆਪਣੀ ਡਿਊਟੀ ਨਿਭਾਓ। ਇੱਥੇ ਇੱਕੋ ਪਾਰਟੀ ਹੈ ਜਿਹਨੇ ਭੰਗੜੇ ਤੇ ਗਿੱਧੇ ਫੇਰ ਤੋਂ ਪਵਾਉਣੇ ਸ਼ੁਰੂ ਕੀਤੇ। ਤੁਸੀਂ ਚੈਨ ਨਾਲ ਜੇ ਸੌਂ ਸਕੇ ਹੋ, ਇੰਡੀਅਨ ਨੈਸ਼ਨਲ ਕਾਂਗਰਸ ਨੇ ਆਪਣੀਆਂ ਸ਼ਹਾਦਤਾਂ ਆਪਣੇ ਲੀਡਰਾਂ ਦੀਆਂ ਦਿੱਤੀਆਂ ਤੇ ਪੰਜਾਬ ਸ਼ਾਂਤ ਹੋਇਆ। ਅੱਜ ਪੰਜਾਬ ਫੇਰ ਉਸੇ ਡਿਸਟਰਬੈਂਸ ਵੱਲ ਚੱਲ ਰਿਹਾ। ਅੱਜ ਹਰ ਪੰਜਾਬੀ ਦਾ, ਭਾਵੇਂ ਉਹਦੀ ਕੋਈ ਧਰਮ ਹੋਏ, ਉਹਦੀ ਕੋਈ ਬਰਾਦਰੀ ਹੋਏ, ਉਹ ਕਿਉਂਕਿ ਪੰਜਾਬੀ ਹੈ, ਮੈਂ ਹੱਥ ਜੋੜ ਕੇ ਉਹਨੂੰ ਗੁਜ਼ਾਰਿਸ਼ ਕਰੂੰਗਾ, ਜੇ ਤੁਸੀਂ ਆਪਣੇ ਬੱਚਿਆਂ ਦਾ ਬਿਹਤਰ ਫਿਊਚਰ ਚਾਹੁੰਦੇ ਹੋ, ਕਿਰਪਾ ਕਰੋ ਇਹੋ ਜਿਹੇ ਰਾਜਨੀਤਿਕ ਜਮਾਤ ਦੇ ਕੈਂਡੀਡੇਟ ਦੀ ਮਦਦ ਕਰੋ ਜਿਹੜਾ ਪੰਜਾਬ ਨੂੰ ਕਿਸੇ ਚੰਗੇ ਲੀਹਾਂ ਤੇ ਲੈ ਸਕੇ। ਸਾਡਾ ਸੁਪਨਾ ਹੈ, ਮੇਰੇ ਵੀਰੋ, ਚੰਗੀ ਤਰ੍ਹਾਂ ਸਮਝ ਲਓ, ਅਜੇ ਯੂਰੇਸ਼ੀਅਨ ਬਾਰਡਰ ਅਸੀਂ ਖੁਲ੍ਹਾਣਾ ਵਾਘੇ ਤੋਂ। ਜਿੱਦਣ ਏਸ਼ੀਆ ਦੇ ਨਾਲ, ਜਿੱਦਣ ਯੂਰਪ ਨਾਲ ਸਾਡਾ ਬਾਰਡਰ ਖੁੱਲ੍ਹਿਆ, ਤੇ ਮੇਰੇ ਭਰਾਓ, ਮੇਰੇ ਵੀਰੋ, ਬਾਹਰ ਬੈਠੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਆਉਣਗੇ, ਇੱਥੇ ਕੰਮ ਕਰਨਗੇ। ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਰਿਚੈਸਟ ਇਹ ਏਰੀਆ ਬਣੇਗਾ। ਸਾਰੀਆਂ ਵੱਡੀਆਂ ਜਿਹੜੀਆਂ ਟ੍ਰੇਡਿੰਗ ਕੰਪਨੀਜ਼ ਇਸ ਖਿੱਤੇ ਵਿੱਚ ਆ ਜਾਣ, ਵੱਡੀ ਇੰਡਸਟਰੀ ਇੱਥੇ ਆ ਜਾਏਗੀ। ਇਹ ਵੀ ਸੁੱਕੀ ਬੰਦਰਗਾਹ ਹੈ। ਸਾਨੂੰ ਤੇ ਅਜੇ ਬਹੁਤ ਵੱਡੀਆਂ ਲੜਾਈਆਂ ਲੜਨੀਆਂ ਪੈਣੀਆਂ ਨੇ। ਉਹ ਲੋਕ ਜਿਹੜੇ ਸ਼੍ਰੀ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਨੂੰ, ਜਿਹੜੇ ਚੰਡੀਗੜ੍ਹ ਦੇ ਏਅਰਪੋਰਟ ਤੇ ਇੰਟਰਨੈਸ਼ਨਲ ਫਲਾਈਟਸ ਨਹੀਂ ਆਉਣ ਦੇ ਰਹੇ, ਜਿਹੜੀ ਇੱਕ ਸ਼ਿਪਿੰਗ ਲੌਬੀ ਹੈ ਗੁਜਰਾਤ ਦੀ, ਜਿਹੜੀ ਸ਼ਿਪਿੰਗ ਲੌਬੀ ਹੈ ਇਹਦੇ ਵਿੱਚ ਬੰਬਈ ਦੀ, ਜਿਹੜੀ ਚਾਹੁੰਦੀ ਹੈ ਬੰਦਰਗਾਹਾਂ ਦੇ ਜ਼ਰੀਏ ਹੀ ਇਹ ਲੈਂਡ ਰੂਟ ਨਾ ਖੁੱਲ੍ਹੇ ਸਾਡਾ, ਇਹ ਬੰਦਰਗਾਹਾਂ ਦੇ ਜ਼ਰੀਏ ਹੀ ਮਾਲ ਬਾਹਰਲੇ ਮੁਲਕਾਂ ਨੂੰ ਜਾਏ। ਸਾਡੀ ਇਹ ਲੜਾਈ। ਤੁਸੀਂ ਚਾਹੁੰਦੇ ਹੋ ਇੱਥੇ ਕਾਰੋਬਾਰ ਵਧੇ, ਇੰਡਸਟਰੀ ਆਏ, ਨੌਜਵਾਨਾਂ ਨੂੰ ਕੰਮ ਮਿਲੇ, ਗੁੰਡਾਗਰਦੀ ਪੰਜਾਬ 'ਚ ਬੰਦ ਹੋਏ, ਤੇ ਕਰਨਬੀਰ ਸਿੰਘ ਤੇ ਇੱਕ ਮੋਹਰਾ, ਇਹ ਕੈਂਡੀਡੇਟ ਮੋਹਰਾ ਇੱਕ। ਤੁਸੀਂ ਅੱਜ ਫੈਸਲਾ ਕਰਨਾ ਕਿਸ ਕਿਸਮ ਦਾ ਰਾਜ ਚਾਹੁੰਦੇ ਹੋ। ਇਹ ਫੈਸਲਾ ਹੁਣ ਤਰਨਤਾਰਨ ਦੇ ਮੇਰੇ ਸਾਰੇ ਵਸਨੀਕਾਂ ਨੇ ਕਰਨਾ ਹੈ ਕਿ ਤੁਸੀਂ ਸ਼ਾਂਤੀ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਆਂਦੇ ਸਾਲਾਂ ਦੇ ਵਿੱਚ ਫੇਰ ਉਹੀ ਹਾਲਾਤ ਪੈਦਾ ਕਰਨਾ ਚਾਹੁੰਦੇ ਹੋ ਜਿਸ ਸੰਤਾਪ ਚੋਂ ਬੜੀ ਮੁਸ਼ਕਲ ਪੰਜਾਬ ਨਿਕਲਿਆ। ਸੋ ਅੱਜ ਜ਼ਿਆਦਾ ਨਾ ਕਹਿੰਦੇ ਹੋਏ, ਇਹ ਇੱਕ ਆਈਡੀਓਲੋਜੀਕਲ ਫਾਈਟ ਹੈ ਦੇਸ਼ ਨਾਲ ਰਹਿਣ ਦੀ, ਦੇਸ਼ ਨੂੰ ਮਜ਼ਬੂਤ ਕਰਨ ਦੀ, ਸੂਬੇ ਨੂੰ ਮਜ਼ਬੂਤ ਕਰਨ ਦੀ ਤੇ ਪੰਜਾਬ ਵਿੱਚ ਸ਼ਾਂਤੀ ਬਹਾਲ ਕਰਨ ਦੀ ਤੇ ਉਹਨਾਂ ਫੋਰਸਸ ਨੂੰ ਡਿਫੀਟ ਕਰਨ ਦੀ ਜਿਹੜੀ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। ਬਸ ਮੈਂ ਇੰਨਾ ਹੀ ਕਹਿਣਾ ਚਾਹਾਂਗਾ।
ਕਿ ਆਪ ਪਾਰਟੀ, ਤੁਹਾਡਾ ਮੁਕਾਬਲਾ ਅਕਾਲੀ ਦਲ ਨਾਲ ਹੈਗਾ ਕਿ ਆਪ ਪਾਰਟੀ ਨਾਲ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ। ਇੱਕ ਪਾਸੇ ਉਹ ਫੋਰਸਸ ਨੇ ਜਿਹੜੀਆਂ ਸੂਬੇ ਨੂੰ ਤੇ ਦੇਸ਼ ਨੂੰ ਮਜ਼ਬੂਤ ਕਰਨਾ ਚਾਹੁੰਦੀਆਂ ਨੇ, ਦੂਜੇ ਪਾਸੇ ਉਹ ਫੋਰਸਸ ਨੇ ਜਿਹੜੀਆਂ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਕਮਜ਼ੋਰ ਕਰਦੀਆਂ ਨੇ। ਸਾਡੀ ਲੜਾਈ ਉਹਨਾਂ ਨਾਲ। ਜਿਹੜੇ ਲੋਕ ਇਹਨਾਂ ਫੋਰਸਸ ਦੀ ਮਦਦ ਕਰ ਰਹੇ ਨੇ, ਐਂਟੀ ਨੈਸ਼ਨਲ ਫੋਰਸਸ ਦੀ, ਸਾਡੀ ਲੜਾਈ ਉਹਨਾਂ ਨਾਲ। ਸਾਡੀ ਕਿਸੇ ਪੋਲੀਟੀਕਲ ਜਮਾਤ ਨਾਲ ਲੜਾਈ ਨਹੀਂ, ਕਿਉਂਕਿ ਕਿਸੇ ਪੋਲੀਟੀਕਲ ਜਮਾਤ ਦੇ ਹੁਣ ਕੁਝ ਪੱਲੇ ਬਹੁਤਾ ਕੁਝ ਹੈ ਨਹੀਂ ਇੰਡੀਅਨ ਨੈਸ਼ਨਲ ਕਾਂਗਰਸ ਤੋਂ।
ਸਰ, ਕਾਂਗਰਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਵੋਟ ਚੋਰ ਗੱਡੀ ਛੋੜ, ਉਹ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ?
ਪ੍ਰਧਾਨ ਜੀ ਹੀ ਦੱਸਣਗੇ। ਆਂਦੇ ਹਫ਼ਤਿਆਂ ਦੇ ਵਿੱਚ ਅਸੀਂ ਸਾਰੀ ਲੀਡਰਸ਼ਿਪ ਰਾਹੁਲ ਜੀ ਕੋਲ ਜਾ ਕੇ ਲੱਖਾਂ ਜਿਹੜੇ ਸਾਡੇ, ਤੁਸੀਂ ਹੈਰਾਨ ਹੋਵੋਗੇ, ਵਿਦਇਨ ਅ ਵੀਕ ਕੋਈ ਇਹੋ ਜਿਹਾ ਅਸੈਂਬਲੀ ਹਲਕਾ ਨਹੀਂ ਜਿੱਥੋਂ 15 ਤੋਂ 20 ਹਜ਼ਾਰ ਤੋਂ ਵੱਧ ਲੋਕਾਂ ਨੇ ਆਪਣੇ ਸਿਗਨੇਚਰ ਕਰਕੇ ਤੇ ਇਸ ਮੁਹਿੰਮ ਨੂੰ ਪੂਰੀ ਪ੍ਰੋੜਤਾ ਕੀਤੀ। ਬਹੁਤ ਵੱਡਾ ਹੁੰਗਾਰਾ ਹੈ। ਇਸ ਮੁਹਿੰਮ ਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਕਿ ਸਾਰਾ ਕਾਂਗਰਸ ਦਾ ਤੇ ਸਾਰਾ ਪੰਜਾਬ ਦਾ ਸਾਥੀ ਇੱਥੇ ਆਏ ਤੇ ਪੰਜਾਬ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਦੀ ਗੱਲ ਹੈ, ਉਹਨੂੰ ਤਗੜੇ ਹੋ ਕੇ ਮੋੜ।